ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਾਸੀ।
ਪਹਿਲਾ ਦੂਜਾ ਨੰਬਰ ਅਸੀਂ ਲੱਖੇ ਸਿਧਾਣੇ ਨੂੰ ਤਰਸਦੇ ਸੀਗੇ।
ਠੀਕ ਹੈ।
ਹੈਂ, ਅੱਜ ਤੁਹਾਡੀ ਰੂਹ ਦੇ ਵਾਕਫ ਹੋ ਗਏ।
ਠੀਕ ਹੈ ਬੇਬੇ।
ਅਸੀਂ ਤੁਹਾਡੇ ਨਾਲ ਖੜੇ ਹੈਗੇ।
ਠੀਕ ਹੈ।
ਤੇ ਸਾਡੀ ਬਹੂ ਦੀ ਗੱਲ ਸੁਣ ਲਓ।
ਦੱਸੋ ਭਾਈ, ਦੱਸੋ।
ਵੀਰੇ, ਆਹ ਕੁੜੀ ਦਾ ਮੇਰੇ ਦਾ ਰੌਲਾ ਗਾ।
ਕਿੱਥੇ ਵਿਆਹੀ ਹੈ ਗੁੱਡੀ?
ਇਹ ਮਹਿਤੇ ਵਿਆਹੀ ਹੈ ਬਈ, ਦੋ ਗੁੱਡੀਆਂ।
ਕਿਹੜੇ ਮਹਿਤੇ?
ਆਹ ਨਾਲ ਹੀ ਹੈ।
ਕੀ ਲਿਜਾਂਦਾ ਨਹੀਂ ਭੈਣੇ, ਲਿਜਾਂਦਾ ਨਹੀਂ?
2 ਸਾਲ ਹੋ ਗਏ, ਹੋਰ ਜਨਾਨੀ ਰੱਖੀ ਬੈਠਾ।
ਉਹਦਾ ਨੰਬਰ ਹੈਗਾ?
ਹਾਂਜੀ।
ਲੈ ਦਿਓ।
ਜੀ, ਅਸੀਂ ਤਾਂ ਨਿਬੇੜਨੀ।
ਨਹੀਂ ਤਲਾਕ ਦਿੰਦੇ ਆ, ਨਾ ਹੀ ਲੈ ਕੇ ਜਾਂਦੇ ਆ।
ਕਿੰਨਾ ਬਾਈ?
62802।
62
29, 97802।
ਕਿੰਨਾ?
97802।
ਹਾਂ।
ਕੇਸ ਚੱਲੀ ਜਾਂਦਾ ਵਿਚਾਰੀ ਦਾ।
29?
153।
ਗਲਤ ਨਾ ਲਿਖਾ ਦੀ।
ਇਹ ਕਿਹਦਾ ਨੰਬਰ ਹੈ ਇਹ?
ਜਗਦੀਪ ਸਿੰਘ ਦਾ ਹੈ।
ਹੈਂ?
ਜਗਦੀਪ ਸਿੰਘ ਦਾ।
ਜਗਦੀਪ?
ਜਗਦੀਪ ਸਿੰਘ ਹੈ ਬੇਟਾ।
ਜਿਹੜਾ ਹੁਣ ਵਿਆਹਿਆ ਹੈ ਮੁੰਡਾ, ਹੈ ਨਾ?
ਮਹਿਤੇ ਤੋਂ।
ਹੈਲੋ। ਜਗਦੀਪ ਸਿੰਘ ਮਹਿਤੇ ਤੋਂ? ਜਗਦੀਪ ਸਿੰਘ, ਲੱਖਾ ਸਿੰਘ ਸਿਧਾਣਾ ਬੋਲਦਾ। ਕਿੱਥੇ ਪਿਆ ਹੈ? ਕੀ ਰੌਲਾ ਪਿਆ ਵਾ? ਨਹੀਂ, ਇਹ ਕੁੜੀ ਨਾ, ਮੈਂ ਇਸ ਪਿੰਡ ਆਇਆ ਸੀ, ਇਹ ਮੇਰੇ ਕੋਲੇ ਖੜੀ ਆ ਵਿਚਾਰੀ। ਇਹ ਕਹਿੰਦੀ ਬਾਈ ਨਾ ਲਿਜਾਂਦੇ ਆ, ਨਾ ਨਿਬੇੜਦੇ ਆ। ਹਾਂ, ਕਾਹਦਾ ਕੇਸ ਚੱਲਦਾ ਕੋਰਟ 'ਚ? ਨਹੀਂ, ਇਹਨਾਂ ਨੇ ਤਾਂ ਖਰਚਾ ਲਾਇਆ, ਤੂੰ ਲਿਜਾਂਦਾ ਕਿਉਂ ਨਹੀਂ? ਵਜ੍ਹਾ ਕੀ ਹੈ? ਬੱਚੇ ਕੀ ਹੈ ਤੇਰੇ? ਦੋ ਗੁੱਡੀਆਂ ਕਿਹਦੇ ਕੋਲੇ ਆ? ਫਿਰ ਦੋ ਕੁੜੀਆਂ ਤੇਰੇ ਕੋਲੇ ਆ, ਮਾਂ ਤੋਂ ਪਾਸੇ ਆ। ਜਾਂ ਤੂੰ ਮੈਨੂੰ ਇਹ ਦੱਸ ਵੀ ਇਹ ਕੁੜੀ ਦਾ ਕਸੂਰ ਕੀ ਹੈ, ਵੀ ਇਹ ਕੁੜੀ ਕੋਈ ਮਾੜੀ ਆ ਕਿਰਦਾਰ ਦੀ, ਕੋਈ ਕੰਮ ਨਹੀਂ ਕਰਦੀ, ਕਸੂਰ ਕੀ ਹੈ ਇਹਦਾ? ਹੈਲੋ। ਹਾਂ, ਹਾਂ, ਬੋਲ। ਕਲੇਸ਼ ਤਾਂ ਛੋਟੇ ਵੀਰ, ਕਲੇਸ਼ ਤਾਂ ਹਰ ਇੱਕ ਘਰੇ ਹੀ ਹੁੰਦਾ ਹੈ। ਕਿਹਦੇ ਘਰੇ ਕਲੇਸ਼ ਨਹੀਂ? ਨੂੰਹ ਸੱਸ ਦਾ, ਕੋਈ ਮਾੜਾ ਮੋਟਾ ਦਰਾਣੀ ਜਠਾਣੀ ਦਾ, ਹਰ ਘਰੇ ਕਲੇਸ਼ ਹੁੰਦਾ ਹੈ। ਕਲੇਸ਼ ਹੈ ਕਿਹਦੇ ਨਹੀਂ? ਮਾੜੀ ਮੋਟੀ ਨੋਕ ਝੋਕ ਤਾਂ ਮੀਆਂ ਬੀਬੀ ਦੀ ਚੱਲਦੀ ਰਹਿੰਦੀ ਹੈ।
ਅੰਕਲ ਜੀ, ਸ਼ਰੇਆਮ ਰੱਖੀ ਬੈਠੇ ਆ, ਮੁਸਲਮਾਨ ਆ ਜੀ।
ਹੈਂ?
ਕੁੱਟ ਵੀ ਦਿੱਤਾ ਸੀ ਉਹਨੂੰ।
ਹਾਂਜੀ,
ਮੁਸਲਮਾਨ ਆ, ਸ਼ਰੇਆਮ, ਉਹਦੇ ਇੱਕ ਬੇਟਾ ਵੀ ਹੈਗਾ।
ਇਹ ਕਹਿੰਦੀ ਐ, ਇਹ ਗੱਲ ਕਹਿੰਦੀ ਆ ਵੀ ਹੋਰ ਕੋਈ ਗੈਰ ਜਨਾਨੀ ਰੱਖੀ ਬੈਠਾ ਹੈ।
ਕੋਲ ਰਹਿੰਦੇ ਆ ਜੀ।
40,000।
ਕਿਰਾਏ ਤੇ ਰਹਿੰਦੇ ਆ।
40 ਸਾਲ ਦੀ ਹੈ ਜਿਹੜੀ ਰੱਖੀ ਬੈਠਾ। ਇਹਦੀ ਜ਼ਿੰਦਗੀ ਖਰਾਬ ਕਰਕੇ ਤੇ ਆਪ
ਰਿਲੇਸ਼ਨਸ਼ਿਪ ਦੀ ਕਾਪੀ ਦਿੱਤੀ ਹੋਈ ਆ ਉਹਨੇ ਮੈਨੂੰ।
ਨਹੀਂ, ਨਹੀਂ, ਬੰਦੇ ਦਾ ਪੁੱਤ ਬਣ ਯਾਰ, ਇਹ ਗੱਲ ਚੰਗੀਆਂ ਨਹੀਂ ਹੁੰਦੀਆਂ।
ਸਾਡੇ ਨਾਲ ਨਿਬੇੜ ਹੀ ਲਵੇ, ਅਸੀਂ ਤਾਂ ਤੋਰ ਦੇਣੀ ਕੁੜੀ।
ਇਹ ਕਹਿੰਦੇ ਇੱਕ ਪਾਸਾ ਤਾਂ ਕਰੇ ਸਾਡੇ ਨਾਲ।
ਸਾਡੇ ਨਾਲ ਨਿਬੇੜੇ।
ਇੱਕ ਪਾਸਾ ਤਾਂ ਕਰੇ ਕਹਿੰਦੇ। ਹਾਂ, ਮੇਰੀ ਗੱਲ ਸੁਣ, ਆਹ ਨੰਬਰ ਤੇਰੇ ਕੋਲ ਆ ਗਿਆ ਮੇਰਾ ਤੇ ਮੈਂ ਤੈਨੂੰ ਬੁਲਾਉਂਗਾ ਜਿੱਦੇ ਮੈਂ ਮਾੜਾ ਜਿਹਾ ਰੌਲਾ ਹੋਇਆ। ਆਲੇ ਚਾਰ ਬੰਦੇ ਪੰਚਾਇਤ ਦੇ ਲੈ ਕੇ ਆ ਜੀਂ। ਹਾਂ, ਠੀਕ ਹੈ ਭੈਣੇ, ਕੋਈ ਗੱਲ ਨਹੀਂ। ਹਾਂ, ਕੋਈ ਗੱਲ ਨਹੀਂ। ਮੈਂ
ਕਰਦਾ, ਕਹਿੰਦੇ ਬੱਚੇ ਮਾਰ ਦੋਗੇ ਤੁਸੀਂ, ਕੌਣ?
ਤੁਸੀਂ ਕੋਸ਼ਿਸ਼ ਇਹ ਕਰੋ ਵੀ ਅਸੀਂ ਬਸਣਾ ਹੈ।
ਠੀਕ ਹੈ ਬੇਟਾ।
ਠੀਕ ਹੈ ਨਾ?
ਠੀਕ ਹੈ ਜੀ।
ਤੂੰ ਹੁਣ ਮੇਰੀ ਗੱਲ ਸੁਣ, ਦੋ ਤੇਰੀਆਂ ਬੱਚੀਆਂ ਨੇ।
ਹਾਂਜੀ।
ਤੂੰ ਅੱਗੇ ਵੀ ਕਦੇ ਵਿਆਹ ਕਰੇ, ਖਬਰਾਂ ਕੋਈ ਏਦੂੰ ਮਾੜਾ ਮਿਲ ਗਿਆ।
ਮਿਲ ਗਿਆ।
ਠੀਕ ਹੈ ਜੀ।
ਤੂੰ ਇਹ ਨਾ ਕਹਿ ਮੈਨੂੰ ਤਲਾਕ ਦਿਓ।
ਨਹੀਂ ਪੁੱਤਰ, ਉਹ ਸਿੱਧੇ ਰਾਹ ਪੈ ਜੇ ਫਿਰ।
ਵਸਾ ਹੀ ਦੇਵਾਂ, ਕੋਈ ਗੱਲ ਨਹੀਂ।
ਨਾ, ਉਹਨੂੰ ਸਾਈਡ ਤੇ ਕਰ ਦਿਓ ਜਨਾਨੀ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੰਗਾ, ਠੀਕ ਹੈ। ਚੰਗਾ ਜੀ।
ਧੰਨਵਾਦ।